ਚਲੋ ਭਾਈ ਫੇ ਤੁਸੀਂ ਥੋੜਾ ਚੁੱਪ ਰੱਖੋਗੇ ਤਾਂ ਸੁਣ ਜਗਾ ਜਿਆਦਾ ਤਾਂ ਸ਼ਾਂਤੀ ਹੋਗੀ ਪਾ ਇੱਕ ਮਿੰਟ ਦੇਖੋ ਬੇਟਾ ਜੋ ਅੱਜ ਸੋਡਾ ਪ੍ਰੋਗਰਾਮ ਸੀ ਮੈਨੂੰ ਸਵੇਰ ਥੋੜਾ ਟੈਲੀਫੋਨ ਆਇਆ ਸਟੂਡੈਂਟ ਜੂਨੀਅਰ ਵੱਲੋਂ ਕਿ ਅਸੀਂ ਅੰਕਲ ਮਾਰਚ ਕਰਨਾ ਹੈ ਗੇਟ ਤੋਂ ਲੈ ਕੇ ਕੁਝ ਮੈਂ ਦੱਸਦਾ ਸੀ ਚੌਕ ਤੱਕ ਸ਼ਾਇਦ ਤੇ ਮੈਂ ਕਿਹਾ ਕਿ ਸ਼ਾਇਦ ਮੈਂ ਨਾ ਆ ਸਕਾਂ ਕੋ ਅਸੀਂ ਪਾਰਟੀ ਵੱਲੋਂ ਆਪਣੇ ਨਮਾਇਦੇ ਭੇਜ ਦੇਾਂਗੇ ਮੁੜ ਕੇ ਮੇਰੇ ਨਾਲ ਸੰਪਰਕ ਨਾ ਹੋ ਸਕਿਆ ਮੈਂ ਸੋਚਿਆ ਸ਼ਾਇਦ ਪ੍ਰੋਗਰਾਮ ਬਦਲ ਗਿਆ ਹੋਣਾ ਫਿਰ ਮੈਂ ਦਫਤਰ ਜਾ ਕੇ ਮੈਂ ਆਪ ਪੁੱਛਿਆ ਦੁਆਰਾ ਬੱਚਿਆਂ ਨੂੰ ਕਿ ਕੀ ਪ੍ਰੋਗਰਾਮ ਸਭ ਕਹਿੰਦੇ ਅੰਕਲ ਸਾਡੇ ਤੇ ਲਾਠੀ ਚਾਰਜ ਹੋ ਗਿਆ ਸਾਡਾ ਪ੍ਰੋਗਰਾਮ ਥੋੜਾ ਚੇਂਜ ਹੋਇਆ ਸੀ ਤੁਹਾਨੂੰ ਦੁਆਰਾ ਸੰਪਰਕ ਨਹੀਂ ਕਰ ਸਕੇ ਤੇ ਮੈਂ ਕਿਹਾ ਹੁਣ ਕਿਤੇ ਹੈ ਲਾਠੀ ਚਾਰਜ ਤੋਂ ਬਾਅਦ ਬੈਠੇ ਹੋ ਕਿ ਖੰਡਾ ਤੇ ਜਾਂ ਜੇਲ੍ਹ ਚ ਲੈ ਗਏ ਕਹਿੰਦੇ ਕੁਸ ਅਸੀਂ ਵੈਸੀ ਬੈਠੇ ਆ ਬਾਕੀ ਬੱਚੇ ਵਗੋ ਕੇ ਲੜਕੀਆਂ ਤੇ ਵੱਧ ਲਾਠੀ ਚਾਰਜ ਹੋਇਆ ਤਾਂ ਇਹ ਸਾਰੀ ਗੱਲ ਸੁਣ ਕੇ ਮੈਂ ਕਹਾਂ ਵੀ ਜੇ ਬੇਟਾ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਹਾ ਦਾ ਨਾਰਾ ਮਾਰੀਏ ਸਰਕਾਰ ਨੂੰ ਚੇਤਾਵਨੀ ਦੇਈਏ ਕਿ ਜਿਹੜੇ ਬੱਚੇ ਐ ਤੁਸੀਂ ਉਹਨਾਂ ਤੇ लाਠੀ ਚਾਰਜ ਕਰਨ ਦਾ ਕੋਈ ਕਾਰਨ ਹੋਵੇ ਤਾਂ ਦੱਸੋ ਤੇ ਬਿਨ ਬਗੈਰ ਕੋਈ ਕਨਸਲਰ ਪਾਟ ਨਹੀਂ ਕਰ ਰਹੇ ਤੁਸੀਂ ਚਾਹਤ ਰਹੋ ਬਿਨ ਬਗੈਰ ਮਤਲਬ लाਠੀ ਚਾਰਜ ਕਰਨਾ ਅੱਜ ਦੇ ਯੁੱਗ ਤਾ ਜੇ ਕਤਲ ਕਰਨ ਦਾ ਬੰਦਾ ਤੇ ਪੁਲਿਸ ਉਹਦੇ ਹੱਥ ਨਹੀਂ ਲਾਉਂਦੀ ਜੇ ਕਿਤੇ ਲੱਗਦਾ ਕਿ ਉਹਨੇ ਕੁੱਟਮਾਰ ਕਰਤੀ ਹੈ ਤੇ ਉਹਦੀ ਵੀਡੀਓ ਚਲੀ ਜਾਵੇ ਜੱਜ ਉਸਤੇ ਐਕਸ਼ਨ ਲੈ ਲੈਂਦੇ ਨੇ ਤੇ ਸਟੂਡੈਂਟ ਜਿਹੜੇ ਸਾਡੇ ਬੱਚੇ ਆ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਮਝਾਉਣਾ ਹੈ ਉਹਨਾਂ ਦੀ ਗੱਲ ਸੁਣਨੀ ਹੈ ਤੇ ਆਪਣੀ ਗੱਲ ਸੁਣਾਉਣੀ ਹੈ ਤੇ ਜਿਨ੍ਹਾਂ ਨੇ ਅੱਗੇ ਦੇਸ਼ ਦੇ ਬਾਰਸ ਬਣਨਾ ਤੁਸੀਂ ਉਹਨਾਂ ਤੇ ਜਿਹੜਾ लाठी चार्ज ਕਰਨਾ ਇਹ ਤਾਂ ਏਦੋਂ ਵੱਡਾ ਗੁਨਾਹ ਕੋਈ ਹੈ ਨਹੀਂ ਉਹਦਾ ਕਾਰਨ ਕੀ ਹੈ ਮੰਗ ਸਿਰਫ ਇਹ ਹੈ ਕਿ ਜਿਹੜੀ ਸਾਡੀ ਸੈਨਟ ਹੈ ਉਹਦੀ ਚੋਣ ਹੋਵੇ ਬਹਾਲ ਕੀਤੀ ਜਾਵੇ ਸੈਨਟ ਕੀ ਚੀਜ਼ ਹੈ ਡੈਮੋਕਰੈਟਿਕ ਰਾਈਟ ਹੈ ਕੋਈ ਇਹ ਨਹੀਂ ਕਿ ਫਲਾਣੇ ਨੂੰ ਬਣਾ ਦਿਓ ਤਾਂ ਫਿਰ ਜੇ ਤੁਸੀਂ ਇਹ ਸਾਰੇ ਹੱਕ ਵੀ ਖੋਹਨੇ ਹੋ ਤੇ ਬੋਲਣ ਦੀ ਆਵਾਜ਼ ਵੀ ਕੱਢਣ ਹੀ ਹੁੰਦੇ ਤੇ ਮੇਰਾ ਖਿਆਲ ਹੈ ਇਦੋਂ ਵੱਡੀ ਡਿਕਟੇਟਰਸ਼ਿਪ ਕਿਤੇ ਆ ਨਹੀਂ ਸਕਦੀ ਇਹੋ ਹੀ ਸਮਾਂ ਆਇਆ ਜਿੱਮੇ ਕਿਸੇ ਵੇਲੇ ਐਮਰਜੈਂਸੀ ਵੇਲੇ ਸਾਰੀਆਂ ਤਾਕਤਾਂ ਲੈ ਲਈਆਂ ਸੀ ਇੰਦਰਾ ਗਾਂਧੀ ਨੇ ਆਪਣੇ ਕੋਲੇ ਸਾਰਾ ਦੇਸ਼ ਦੀ ਆਵਾਜ਼ ਬੰਦ ਕਰਤੀ ਸੀ ਅੱਜ ਵੀ ਜਿਹੜੇ ਹਾਲਾਤ ਹੈ ਦੇਸ਼ ਦੇ ਇਹ ਹੋਰ ਪਾਸੇ ਜਾ ਰਹੇ ਹੈ ਕਿਉਂਕਿ ਆਪਾਂ ਜਿਹੜਾ ਫੰਕਸ਼ਨ ਹੈ ਯੂਨੀਵਰਸਿਟੀ ਦਾ ਸਟੂਡੈਂਟਸ ਨਾਲ ਮੈਂ ਗੱਲ ਕਰ ਰਿਹਾ ਮੈਂ ਉਸ ਪਾਸੇ ਕਿਸੇ ਪਾਸੇ ਗੱਲ ਨੂੰ ਲਿਜਾਣਾ ਨਹੀਂ ਚਾਹੁੰਦਾ ਮੇਰਾ ਸੁਭਾਣ ਇੱਕ ਕੰਟੈਕਸਟ ਤੋਂ ਅੱਗੇ ਗੱਲ ਚਲੀ ਜਾਵੇ ਅੱਜ ਸਿਰਫ ਮਸਲਾ ਤੁਹਾਡਾ ਹੈ ਤੁਹਾਨੂੰ ਮੈਂ ਦੋ ਬੇਨਤੀਆਂ ਕਰਾਂਗਾ ਕਿ ਦੇਖੋ ਇਹ ਤਾਂ ਤੱਕਾ ਕਰ ਰਹੇ ਹਨ ਕੋਈ ਸ਼ੱਕ ਨਹੀਂ ਬੀਸੀ ਦੀ ਆਗਿਆ ਤੋਂ ਬਿਨਾਂ ਪੁਲਿਸ ਅੰਦਰ ਨਹੀਂ ਵੜ ਸਕਦੀ ਬੀਸੀ ਦੀ ਆਗਿਆ ਤੋਂ ਬਿਨਾਂ ਪੁਲਿਸ ਅੱਗੇ ਵਧ ਕੇ ਸਟੂਡੈਂਟਸ ਨਾਲ ਕੋਈ ਲਾਠੀਚਾਰ ਜਾਂ ਗੱਲਬਾਤ ਜਾਂ ਕੋਈ ਤੱਕਾ ਨਹੀਂ ਕਰ ਸਕਦੀ ਇਹਦਾ ਮਤਲਬ ਕਿ ਬੀਸੀ ਚਾਹੁੰਦਾ ਹੈ ਕਿ ਮੈਂ ਡਿਕਟੇਟਰ ਆ ਤੇ ਜਾਂ ਫਿਰ ਬੀਸੀ ਨੂੰ ਪਤਾ ਹੀ ਨਹੀਂ ਕਿ ਮੇਰੀ ਪਾਵਰ ਕੀ ਹੈ ਤੇ ਪਾਵਰ ਹੀ ਸਿੱਧੀ ਦਿੱਲੀ ਤੋਂ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ ਸੋ ਕਿਤੇ ਨਾ ਕਿਤੇ ਇਹ ਹੈ ਚੀਜ਼ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਬੀਖ ਹੋ ਚੁੱਕੀ ਹੈ ਤੇ ਡਿਕਟੇਟਰਸ਼ਿਪ ਰਾਹ ਗੱਲ ਚੱਲ ਰਹੀ ਹੈ ਤੁਹਾਡੇ ਵਾਸਤੇ ਕੀ ਹੈ ਤੁਸੀਂ ਜਿੰਨਾ ਹੁਣ ਏਕਤਾ ਕਰਕੇ ਚੱਲੋਗੇ ਪਿਆਰ ਨਾਲ ਚੱਲੋਗੇ ਡਿਸਪਲਿਨ ਚੱਲੋਗੇ ਲੜਾਈ ਕਦੇ ਵੀ ਕਦੇ ਗੋਲੀ ਵਾਲੇ ਦੇ ਮੁਕਾਬਲੇ ਹੱਥਾਂ ਨਾਲ ਲੜਾਈ ਆਏ ਥੱਕ ਕੇ ਜਿੱਤੇ ਨਹੀਂ ਜਾਂਦੀ ਜੇ ਤੁਸੀਂ ਅਕਲ ਨਹੀਂ ਵਰਤੋਗੇ ਅਕਲ ਦੀ ਤੇ ਕੁਰਬਾਨੀ ਦੀ ਦੋਨਾਂ ਦੀ ਲੋੜ ਹੁੰਦੀ ਹੈ ਕੱਲੀ ਕੁਰਬਾਨੀ ਨਾਲ ਵੀ ਨਹੀਂ ਬਚਿਆਦਾਸਦਾ ਜੇ ਆਕਰ ਨਾਲ ਨਹੀਂ ਤੇ ਉਹ ਵੀ ਕਦੇ ਵੀ ਜਾਇਆ ਚਲੀ ਜਾਂਦੀ ਹੈ ਇਹ ਦੇਸ਼ ਇਹੋ ਜਿਹਾ ਹੈ ਦੁਨੀਆ ਇਹੋ ਜੀ ਹੈ ਜਿਸ ਭਗਤ ਸਿੰਘ ਨੂੰ ਦੁਨੀਆ ਪੂਜਦੀ ਆ ਪੂਜੀ ਰਹੇਗੀ ਕੱਲ ਪਾਕਿਸਤਾਨ ਚ ਉਹਨੂੰ ਆਖੇ ਜਾਂਦੇ ਨੇ ਇਹ ਤਾਂ ਜੀ ਅਤਵਾਦੀ ਸੀ ਪਹਿਲਾਂ ਹਿੰਦੁਸਤਾਨ ਚ ਕਿਦੋਂ ਬੰਦੇ ਕਹੇ ਹਟਿਆਤਵਾਦੀ ਸੀ ਅੱਜ ਤੱਕ ਉਹਦੀ ਫੋਟੋ ਨਹੀਂ ਦਿੱਲੀ ਪਾਰਲੀਮੈਂਟ ਚ ਲੱਗਣ ਦਿੱਤੀ ਪਿੱਛੇ ਅਸੀਂ ਰੋਲਾ ਪਾਇਆ ਮੇਰੇ ਖਿਆਲ ਆ ਇੱਕ ਸਾਲ ਦੂੜ ਸਾਲ ਰੋਲਾ ਪਾਉਂਦੇ ਰਹੇ ਤਾਂ ਉਸਦੀ ਫੋਟੋ ਲਾਉ ਕੀਤੀ ਸੀ ਕਹਿੰਦੇ ਨਹੀਂ ਜੀ ਤਾਂ ਲੱਗ ਹੀ ਨਹੀਂ ਸਕਦੀ ਫੋਟੋ ਸੋ ਇਸ ਤਰ੍ਹਾਂ ਦੇ ਹਾਲਾਤ ਇਹ ਦੇਸ਼ ਚ ਪਹਿਲੇ ਨਹੀਂ ਸੀ ਅੱਜ ਵੀ ਹੋਈ ਜਾ ਰਹੇ ਨੇ ਮੁੜ ਕੇ ਦੁਨੀਆ ਚ ਹੋਈ ਜਾ ਰਹੇ ਸਾਰੀ ਸੋ ਤੁਹਾਨੂੰ ਮੇਰੀ ਪਿਆਰ ਨਾਲ ਬਿਨਦੇ ਇੱਕ ਤਾਂ ਆਪ ਦੀ ਏਕਤਾ ਕਰੋ ਇੱਕ ਜਦੋਂ ਤੁਸੀਂ ਬੱਚੇ ਸੀਮਾ ਦੇਖੀ ਜਾਂਣਾ ਆਪਾਂ ਨੂੰ ਕੀ ਫਰਕ ਪੈਣਾ ਲਾ ਮੈਂ ਵੀ ਇੱਥੇ ਬਹਿ ਜਾਣਾ ਜਦੋਂ ਆਪਾਂ ਲੜਨਾ ਹੈ ਥੱਲੇ ਉੱਤੇ ਤਾਂ ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਇਹ ਚੀਜ਼ਾਂ ਸਿੱਖਾਂਗੇ ਜੇ ਮੈਂ ਥੱਲੇ ਬਹਿ ਕੇ ਖਮਲੀ ਕੀ ਹੋ ਜਾਊਗਾ ਜੇ ਮੈਂ ਬਹਿ ਗਿਆ ਤਾਂ ਕੀ ਹੋ ਜੂ ਜੇ ਆਪਣੇ ਚ ਇੰਨਾ ਹੀ ਨਹੀਂ ਤੇ ਆਪਾਂ ਨੂੰ ਉਹਨੂੰ ਪਤਾ ਹੈ ਕਿ ਬੱਚਿਆਂ 'ਚ ਕੀ ਤਾਂ ਏਕਤਾ ਹੀ ਕੋਈ ਨਹੀਂ ਸੀ ਕੁੜ-ਕੁੜ ਕੇ ਕੱਲੇ ਨੂੰ ਅੱਡ ਕਰ ਲਾਂਗੇ ਦੋ ਨੂੰ ਬਰਿਆ ਲਾਂਗੇ ਦੋਨੂੰ ਕੁੱਟ ਲਾਂਗੇ ਤੁਸੀਂ ਪਹਿਲੀ ਐਕਸ਼ਨ ਹੈ ਕਿ ਹਰ ਮੰਗ ਤੋਂ ਪਹਿਲਾਂ ਮੰਗੂ ਕਿ ਜਿਹੜਾ ਸਾਡਾ ਲਾਠੀ ਚਾਰਜ ਹੋਇਆ ਉਹਦਾ ਕੀ ਐਕਸ਼ਨ ਕਰੋਗੇ ਦੱਸੋ ਜਿੱਦਾਂ ਬੱਚਿਆਂ ਤੇ ਬੀਬੀਆਂ ਤੇ ਹੋਇਆ ਕਿਉਂ ਹੋਇਆ ਪਹਿਲਾ ਕਾਰਨ ਦੂਜਾ ਕਾਰਨ ਹੈ ਜਿਹੜਾ ਤੁਹਾਡੇ ਮੰਗਾ ਨੇ ਕਿ ਇਹਦਾ ਦੱਸੋ ਸਾਨੂੰ ਹਾਂ ਕਰ ਦਿਓ ਨਾ ਕਰ ਦਿਓ ਤੀਜਾ ਤਰੀਕਾ ਇਹ ਹੈ ਕਿ ਜਿਹੜਾ ਤੁਹਾਡੇ ਆ ਗੇਟਕੁੱਟ ਬੰਦ ਕੀਤੇ ਜੋ ਸਿਸਟਮ ਹੈ ਕਿਉਂ ਕੀਤੇ ਨੇ ਮੇਨ ਗੇਟ ਬੰਦ ਰੱਖੋ ਜੇ ਉੱਥੋਂ ਕੋਈ ਬੰਦਾ ਗਲਤ ਆਂਸਰ ਦਾ ਆ ਜਾਵੇ ਤੁਸੀਂ ਤੇ ਆਪਦਾ ਪਹਿਰਾ ਲਾ ਲਓ ਫਿਰ ਜੇ ਆਉਂਦੇ ਤਾਂ ਬੀਸੀ ਤੋਂ ਬਗੈਰ ਕਿਉਂ ਆਏ ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਕੋ ਜਦੋਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਮੈਂ ਠੀਕ ਆ ਜੇ ਗੱਲਬਾਤ ਇਹ ਦੇ ਮੈਂ ਵਿਰੁੱਧ ਨਹੀਂ ਕਿਉਂਕਿ ਗੱਲਬਾਤ ਵਗੈਰ ਦੁਨੀਆ ਦੀ ਕੋਈ ਜੰਗ ਦਾ ਵੀ ਹੱਲ ਨਹੀਂ ਪਾਵਾ ਬੰਬ ਚੱਲੀ ਜਾਣ ਅਖੀਰ ਗੱਲਬਾਤ ਹੈ ਪਰ ਗੱਲਬਾਤ ਦਾ ਇੱਕ ਤਰੀਕਾ ਹੈ ਰਿਸਪੈਕਟ ਹੈ ਔਰ ਉਹਦਾ ਇੱਕ ਸਿਸਟਮ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਦੇਖੋ ਪਹਿਲ ਤੁਹਾਡੀ ਹੈ ਤੁਸੀਂ ਉਧਰ ਸੈਮੀਨਾਰ ਕੀਤਾ ਸਾਰੀਆਂ ਪਾਰਟੀਆਂ ਬੁਲਾਈਆਂ ਅਸੀਂ ਸਾਰੀਆਂ ਪਾਰਟੀਆਂ ਉਧਰ ਆਏ ਸੀ ਮੈਂ ਤਾਂ ਉਦੋਂ ਵੀ ਕਹਿ ਗਿਆ ਕਿ ਇਹ ਤੁਹਾਡੀ ਸੈਨੀਟੀ ਨਹੀਂ ਖੋ ਰਹੇ ਇਹ ਆਖਰੀ ਕੜੀ ਪੰਜਾਬ ਦੀ ਜਿਹੜੀ ਇਹ ਡਿਊਟੀ ਸੀ ਇਸ ਨੂੰ ਖਤਮ ਕਰਨ ਵਾਸਤੇ ਕਿ ਡਿਊਟੀ ਕਿਵੇਂ ਦਿੱਲੀ ਗਵਰਨਮੈਂਟ ਨੇ ਲੈਣੀ ਆਖਰੀ ਕੜੀ ਤੋੜ ਰਹੇ ਨੇ ਕਿ ਅਸੀਂ ਕਬਜ਼ਾ ਕਿਵੇਂ ਲੈਣਾ ਸਾਰਾ ਜਾਨੀ ਤਕਰੀਬਨ ਇਨਡਾਇਰੈਕਟਲੀ ਪੰਜਾਬ ਨੂੰ ਹੈਡਲੈਸ ਕੀਤਾ ਜਾ ਰਿਹਾ ਹੈ ਪਾਵਰਲੈਸ ਕੀਤਾ ਜਾ ਰਿਹਾ ਹੈ ਔਰ ਪੰਜਾਬ ਨੂੰ ਜੇ ਸਹੀ ਮੈਨੇਜ ਤੁਸੀਂ ਸਟੂਡੈਂਟ ਬੈਠ ਕੇ ਕੋ ਕਰੋ ਉਜਾੜਿਆ ਜਾ ਰਿਹਾ ਕਿਉਂਕਿ ਇਸ ਵੇਲੇ ਜਿੰਨਾ ਕੁਝੇ ਮੂਵਮੈਂਟਾਂ ਚੱਲ ਰਹੀਆਂ ਤੁਹਾਨੂੰ ਇਹਨਾਂ ਦਾ ਪਤਾ ਨਹੀਂ ਲੱਗਦਾ ਤੁਸੀਂ ਇੰਨੇ ਬੱਚੇ ਜਾਣਦੇ ਹੋ 1000 ਦੋ ਬੱਚੇ ਰੋੜਾ ਮਾਰਦੇ ਨੇ ਤੁਸੀਂ ਕਦੇ ਪੜਤਾਲ ਕਰ ਲਓ ਤੁਹਾਡੇ ਬੱਚੇ ਤੁਹਾਡੇ ਨਹੀਂ ਹੋਣਗੇ ਉਹਨਾਂ ਦੀ ਕਿਤੇ ਤਾਰ ਹੋਰ ਪਾਸੇ ਜੁੜੀ ਹੋਊਗੀ ਉਹ ਭੱਜ ਜਾਣਗੇ ਲਾਠੀ ਚਾਰੇ ਤੁਹਾਡੇ ਤੇ ਹੋਏਗਾ ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਕੋਈ ਮੂਵਮੈਂਟ ਦੁਨੀਆ ਦੀ ਫੇਲ ਨਹੀਂ ਹੋ ਸਕਦੀ ਜੇ ਉਹਦੀ ਸਰਕਾਰ ਦਾ ਬੰਦਾ ਨਾ ਹੋਵੇ ਤੇ ਸਰਕਾਰ ਦਾ ਬੰਦਾ ਹੋ ਕੇ ਤੁਹਾਡੀ ਮੂਵਮੈਂਟ ਨੂੰ ਫੇਲ ਕਰਦਾ ਹੈ ਤੁਹਾਡੇ ਤੇ ਸਖਤੀ ਕਰਵਾਉਂਦਾ ਸਾਰੇ ਤੁਹਾਡੇ ਭੇਦ ਦਿੰਦਾ ਇਸ ਕਰਕੇ ਇੱਕ ਤਾਂ ਆਪਣਾ ਧਿਆਨ ਰੱਖੋ ਕਿ ਤੁਹਾਡੇ ਜਿਹੜੇ ਤੁਸੀਂ ਬੱਚੇ ਲੜਨ ਵਾਲੇ ਹੋ ਤੁਹਾਡੇ ਚ ਇਕਤਾ ਪਿਆਰ ਇੱਕ ਦੂਜੇ ਦਾ ਭਰੋਸਾ ਹੋਵੇ ਬੰਦੇ ਪੰਜੀ ਦੁਨੀਆ ਤੇ ਬਹੁਤ ਨੇ ਬੰਦਾ ਕ੍ਰਾਂਤੀਕਾਰੀ ਤੇ ਇੱਕੋ ਕੱਲੇ ਭਗਤ ਸਿੰਘ ਨੇ ਦੁਨੀਆ ਜਗਾਈ ਹੈ ਤੇ ਉਹ ਚਾਰ ਪੰਜ ਸਾਥੀ ਜੀ ਪਹਿਲੀ ਵਾਰੀ ਉਹ ਤਾਂ ਕਾਬਜ਼ਾ ਹੋ ਗਈ ਸੀ ਜੇ ਕਿਤੇ ਇੱਕ ਬੰਦਾ ਸਰਕਾਰ ਦਾ ਨਾ ਹੁੰਦਾ ਨਹੀਂ ਤਾਂ ਉਸ ਦਿਨ ਬਗਾਵਤ ਹੋ ਗਈ ਸੀ ਸਾਰੀ ਫੌਜ ਉੱਠ ਖੜੀ ਸੀ ਸੋ ਇਸ ਕਰਕੇ ਇਹ ਇੰਨਾ ਚੀਜ਼ਾਂ ਦਾ ਧਿਆਨ ਰੱਖੋ ਤੇ ਬਾਕੀ ਸਿਰ ਤੁਸੀਂ ਗੱਲਬਾਤ ਕਰੋ ਗੱਲਬਾਤ ਕਰਨ ਤੋਂ ਬਾਅਦ ਮੈਂ ਅੱਜ ਵੀ ਕਹਿਣਾ ਉਸ ਦਿਨ ਵੀ ਕਹਿ ਕੇਗਾ ਕਿ ਅਸੀਂ ਸਾਰੀਆਂ ਹੀ ਪਾਰਟੀਆਂ ਮੈਂ ਇੱਥੇ ਵੀ ਅਪੀਲ ਕਰਦਾ ਸਾਰੀਆਂ ਪਾਰਟੀਆਂ ਨੂੰ ਕਿ ਸਵਾਲ ਇਹ ਨਹੀਂ ਕਿ ਬੱਚਿਆਂ ਦੀ ਲੜਾਈ ਹੈ ਲੜਾਈ ਪੰਜਾਬ ਦੇ ਮਸਲਿਆਂ ਦੀ ਲੜਾਈ ਹੈ ਉਹਦਾ ਉਹਦੇ ਚ ਇੱਕ ਹਿੱਸਾ ਇਸ ਮਸਲੇ ਜੁਨੀਅਰਸਟੀ ਉਹਦਾ ਇੱਕ ਹਿੱਸਾ ਹੈ ਜਦੋਂ ਇਹਦੀ ਡੈਮੋਕ੍ਰੇਸੀ ਖਤਮ ਕਰ ਰਹੀ ਹੈ ਤਾਂ ਉਹਦੀ ਇੱਕ ਕੜੀ ਹੋਰ ਖਤਮ ਕਰਤੀ ਜਿਵੇਂ ਸਾਡੀ ਡਿਊਟੀ ਦਾ ਕਦੇ ਕੋਈ ਦੁਨੀਆ ਦੀ ਸਟੇਟ ਦੱਸੋ ਜਿੱਦੀ ਰਾਜਤਾ ਨਹੀਂ ਆਪਦੀ ਨਾ ਹੋਵੇ ਸਾਡੇ ਇਹ ਸੂਬਾ ਸਾਡੀ ਇਹ ਧਰਤੀ ਉੱਥੇ ਬਸਿਆ ਰਾਜਤਾ ਨਹੀਂ ਸਾਨੂੰ ਮਿਲੀ ਕੋਈ ਨਹੀਂ ਖੋਲੀ ਹੁਣ ਹੌਲੀ ਹੌਲੀ ਕਰਕੇ ਉਹ ਸਾਰੀਆਂ ਇਸ ਤੋਂ ਬਾਕੀ ਪਾਵਰ ਅਪ ਹੋ ਹੀ ਜਾਂਦੇ ਨੇ ਸਾਡੇ ਦਰਿਆ ਖੋਲੇ ਜੋ ਸਾਡੇ ਕੋ ਸਭ ਨੂੰ ਖੋਲਿਆ ਇਹਨਾਂ ਚੀਜ਼ਾਂ ਤੇ ਜੇ ਤੁਸੀਂ ਪਿੱਛੇ ਜਾਓ ਕਿਤੇ ਪੜੋ ਬਲੂ ਸਟਾਰ ਕਿਉਂ ਹੋਇਆ ਸੀ ਸਾਡੀਆਂ ਮੰਗਾ ਇਹ ਸੀ ਮੋਰ ਪਾਵਰ ਸੀ ਸਟੇਟਾਂ ਨੂੰ ਆ ਦਰਿਆਵਾਂ ਦੇ ਹੱਕ ਸਾਡੇ ਸਾਡੇ ਸੀ ਫੌਜ ਦੀ ਭਰਤੀ ਸੀ ਇੰਡਸਟਰੀ ਸੀ ਵਪਾਰ ਦਾ ਲੰਘਾ ਸੀ ਪਾਕਿਸਤਾਨ ਨਾਲ ਮੋਰ ਪਾਵਰ ਸੀ ਸਾਨੂੰ ਕਿ ਸਾਡੀਆਂ ਜਿਹੜੀ ਆਰਥਿਕ ਪਾਵਰ ਆ ਸਾਡੇ ਕੋਲ ਹੋਰ ਚਾਹੀਦੀ ਹੈ ਕਹਿੰਦੇ ਫੌਜ ਰੱਖੋ ਲੜੋ ਅਸੀਂ ਨਾਲਾ ਤੁਹਾਡੇ ਲੈ ਕੇ ਨਾ ਆਰਥਿਕ ਪਾਵਰ ਤਾਂ ਸਾਨੂੰ ਦਿਓ ਅੱਜ ਮੈਂ ਉਸੜ ਪਾਰਟੀ ਬਣੀ ਹੈ ਸਟੇਟਾਂ ਜਿਹੜਾ ਜੀਐਸਟੀ ਆ ਗਈ ਇਹ ਆਖਰੀ ਕਿਲ ਹੈ ਡੈਮੋਕਰੇਸੀ ਦਾ ਕਿ ਜੀਐਸਟੀ ਤੋਂ ਬਾਅਦ ਹੁਣ ਸੂਬੇ ਕੋਲੇ ਕੋਈ ਪਾਵਰ ਹੀ ਨਹੀਂ ਰਹਿ ਗਈ ਪੈਸੇ ਸੋ ਇਹ ਹਾਲਾਤ ਪੈਦਾ ਹੋਗੇ ਨੂੰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਨਾ ਕਿ ਤਕੜੇ ਹੋ ਕੇ ਲੜੋ ਲੜੋ ਪੀਸਫੁਲੀ ਅਸੀਂ ਤੁਹਾਡੇ ਨਾਲ ਆ ਕੱਲਾ ਕਾਲੀਦਲ ਨਹੀਂ ਮੈਂ ਦੂਜਿਆਂ ਨੂੰ ਅਪੀਲ ਕਰਦਾ ਤੁਹਾਡੇ ਰਾਹੀਂ ਔਰ ਪ੍ਰੈਸ਼ਰਾਂ ਵੀ ਕਰਦਾ ਕਿ ਆਓ ਆਪਾਂ ਸਾਰੀਆਂ ਪਾਰਟੀਆਂ ਜੋ ਬਚਿਆ ਤਸ਼ੱਦਦ ਹੋਇਆ ਔਰ ਇਹਨਾਂ ਦੀ ਬੰਗ ਹੈ ਦਾ ਹਰ ਤਰੀਕੇ ਨਾਲ ਦੇ ਕੇ ਲੇਕਿਨ ਤੁਹਾਨੂੰ ਇਹ ਕਹਿਣਾ ਹੈ ਕਿ ਤੁਸੀਂ ਖੁਆ ਹੀ ਆਪਦੀ ਤਰੀਕੇ ਸਰ ਕਰੋ ਇਹ ਨਾ ਹੋ ਕੇ ਹੁਣ ਤੁਸੀਂ ਬੈਠ ਸੁਣੀ ਗਿਆ 10 ਮਿੰਟ ਬੱਚੇ ਨੇ ਇੱਕ ਦੇ ਆਖਿਆ ਦੂਜਾ ਨਹੀਂ ਸੁਣਦਾ ਦੂਜੇ ਨੇ ਆਖਿਆ ਤੀਜਾ ਨਹੀਂ ਸੁਣਦਾ ਤੀਜੇ ਨੇ ਆਖਿਆ ਪਾਇਆ ਕਰਨਾ ਨਾ ਕੋਈ ਰਾਇ ਕਰਨੀ ਹੈ ਤੁਸੀਂ ਪੰਜ ਬੰਦੇ ਲੈਦਾ ਬੈਜੋ 10 ਵਜੇ 11 ਬੈਜੋ ਉੱਥੇ ਬਹਿ ਕੇ ਰਾਇ ਕਰਕੇ ਕੋਈ ਹੁਣ ਆਪਣੀ ਆਰੇ ਵੜ ਗਈ ਜੇ ਆਪਾਂ ਆਪਾ ਤਾਪੀ ਕਰਾਂਗੇ ਇਹ ਗੱਲਾਂ ਸਰਕਾਰ ਕੋਲ ਜਾਂਦੀਆਂ ਰਕੇ ਜਾ ਰਹੇ ਨੇ ਦੇਖਦੇ ਕੋਈ ਨਹੀਂ ਇਹਨਾਂ ਦੇ ਲੀਟਰ ਹੀ ਕੋਈ ਨਹੀਂ ਲੀਡਰ ਵਗੈਰ ਲੜਾਈ ਨਹੀਂ ਜਿੱਤਦੇ ਸੋ ਇਹ ਮੇਰੀ ਬੇਨਤੀ ਹੈ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਕੇ ਜਿਹੜਾ ਹੋਇਆ ਮਾੜਾ ਇਹਦੀ ਨਿੰਦਿਆ ਕਰਦਾ ਔਰ ਸਰਕਾਰ ਨੂੰ ਬਾਹਰਨ ਕਰਦਾ ਕਿ ਤੁਸੀਂ ਇਹ ਚੀਜ਼ਾਂ ਅੱਗ ਨਾਲ ਖੇਡਦੇ ਹੋ ਤੁਸੀਂ ਇੱਕ ਬਹੁਤ ਵੱਡਾ ਗੁਨਾਹ ਕੀਤਾ ਹੈ ਔਰ ਮੈਂ ਸਮਝਦਾ ਕਿ ਗਵਰਨਰ ਸਾਹਿਬ ਨੂੰ ਬੇਨਤੀ ਕਰਾਂਗੇ ਤੁਸੀਂ ਜੂਟੀ ਦੇ ਬਾਲਕੋ ਕਿ ਜੋ ਕੁਛ ਇੱਥੇ ਹੋਇਆ ਔਰ BC ਨੂੰ ਵੀ ਕਹਿਣਾ ਕਿ ਜੇ ਸਹੀ BC ਹੈ ਤਾਂ ਇਹ ਇਨਕੁਆਇਰੀ ਕਰਾ ਕਿ ਕਿਉਂ लाठी ਚਾਰਜ ਹੋਇਆ ਮੰਗਾ ਉਸ ਤੋਂ ਨੈਕਸਟ ਪੁਆਇੰਟ ਹੈ ਉਸ ਤੋਂ ਅਗਲਾ ਪੁਆਇੰਟ ਮੰਗਾ ਫਿਰ ਮੰਗਾ ਤੇ ਗੱਲ ਕਰਾਂਗੇ ਸਤਿ ਸ਼੍ਰੀ ਅਕਾਲ ਤੁਸੀਂ ਗੱਲ ਕੀਤੀ ਪੰਜਾਬ ਦੀ ਕਿ ਪੰਜਾਬ ਦਾ ਹਿੱਸਾ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਿੱਸੇ ਦੇ ਘੋਰ ਡਾਕਾ ਪਿਆ ਹੁਣੇ ਕੁਝ ਦੇਰ ਪਹਿਲਾਂ ਹੀ ਜਿਹੜੀ ਜਾਣਕਾਰੀ ਮਿਲੀ ਕਹਿ ਰਹੇ ਹਨ ਸਰਕਾਰ ਨੂੰ ਨਵੀਂ ਵਿਧਾਨ ਸਭਾ ਵੀ ਦੇ ਦਿੱਤੀ ਕਿ ਹਰੀ ਝੰਡੀ ਮਿਲ ਗਈ ਹੈ ਜੇ ਅਸੀਂ ਗੱਲ ਕਰੀਏ ਪਰਿਆਵਰਣ ਮੰਤਰਾਲੇ ਤੋਂ ਮੰਜੂਰੀ ਮਿਲ ਗਈ ਉਹਦੇ ਕੀ ਇੱਕ ਆਪਣਾ ਇਹ ਬੱਚਿਆਂ ਦੀ ਜਿਹੜੀ ਸੈਨੇਟ ਦਾ ਮਸਲਾ ਹੈ ਉਹਦੀ ਲੜਾਈ ਹੈ ਉਹ लाठी चार्ज ਹੈ ਉਹਦੇ ਅਸੀਂ ਇਹਨਾਂ ਨਾਲ ਹਮਦਰਦ ਦੇਣ ਆਏ ਆ ਅੱਜ ਈਸ਼ੂ ਆਪਾਂ ਹੋਰ ਪਾਸੇ ਨਾ ਲਜਾਈਏ ਅੱਜ ਮੇਨ ਈਸ਼ੂ ਇਹੀ ਹੈ ਇਸ ਈਸ਼ੂ ਤੇ ਆਪਾਂ ਗੱਲ ਕਰੀਏ ਜਿਸ ਤਰੀਕੇ ਨਾਲ ਵੀਸੀ ਨੇ ਕੱਲ ਵੀ ਕਿਹਾ ਵੀਸੀ ਕਹਿੰਦੀ ਹੈ ਵੀ ਸਟੂਡੈਂਟਸ ਦਾ ਸੈਨੇਟ ਦੇ ਨਾਲ ਕੋਈ ਸਬੰਧ ਨਹੀਂ ਹੈ ਕਿਵੇਂ ਦੇਖਦੇ ਸੀ ਕਿਉਂ ਨਹੀਂ ਸਟੂਡੈਂਟ ਦਾ ਸਬੰਧ ਕਿਉਂ ਨਹੀਂ ਸੈਨੇਟ ਨੇ ਜੂਨੀਅਰਸ ਸੈਨੇਟਰੀਟ ਨੇ ਯੂਨੀਵਰਸਿਟੀ ਚਲਾਉਣੀ ਹੈ